ਵੇਖਾਂ ਕਿੱਦਾਂ ਤੋਤਿਆਂ ਨੇ ਨਾ ਅਮਰੂਦ ਸੁੱਟ ਤੇ ਸਾਰੇ ਹੀ ਲਾਹ ਲਾ ਕੇ। ਕੋਈ ਹਾਲ ਨਹੀਂ ਮਰੂਦਾਂ ਦਾ ਵੀ। ਤੋਤਿਆਂ ਨੇ ਸਾਰੇ ਖਾ ਛੜੇ ਆ ਤੇ ਕੀ ਕਰਨਾ।
ਮਾਸੀ ਜੀ, ਤੁਹਾਨੂੰ ਮੈਂ ਉੱਧਰ ਵੇਖਣ ਡਈ, ਤੁਸੀਂ ਇੱਧਰ ਆਏ ਹੋ।
ਮੈਂ ਤਾਂ ਸਿੰਮੀ ਇੱਧਰ ਆਈ ਸੀ, ਵੇਖਾਂ ਅਮਰੂਦ ਕਿੰਨੇ ਪਏ ਆ, ਸਾਰੇ ਤੋਤਿਆਂ ਨੇ ਲਾਹ ਲਾ ਸੁੱਟ ਦਿੱਤੇ ਆ।
ਆਹੋ, ਇਹ ਤੇ ਹੈ। ਮੌਸਮ ਅੱਜ ਕਿੰਨਾ ਵਧੀਆ, ਮੈਂ ਕਹਿਣਾ ਸੀ ਕਿਤੇ ਘੁੰਮਣ ਹੀ ਚੱਲੀਏ।
ਘੁੰਮਣ? ਕਿੱਥੇ ਘੁੰਮਣ ਜਾਣਾ?
ਜਿੱਦਣ ਦੀ ਮੈਂ ਆਈ ਆ ਉਦਣ ਦੀ ਮਾਸੀ ਮੈਂ ਘਰੇ ਹੀ ਆ, ਕਿਤੇ ਨਹੀਂ ਤੁਸੀਂ ਲੈ ਕੇ ਗਏ ਬਾਹਰ।
ਚੱਲ ਕੋਈ ਗੱਲ ਨਹੀਂ, ਅੱਜ ਚੱਲ ਜਾਂਗੇ।
ਆਹੋ, ਨਾਲੇ ਭਟੂਰੇ ਭਠਾਰੇ ਖਾ ਆਉਂਦੇ, ਕਿੰਨਾ ਠੰਡਾ ਮੌਸਮ ਆ।
ਤੇ ਸੰਦੀਪ ਕਿੱਥੇ ਆ? ਉਹਨੂੰ ਵੀ ਪੁੱਛ ਲਾਂ ਮੈਂ, ਉਹਨੂੰ ਵੀ ਨਾਲ ਹੀ ਲੈ ਜਾਂਦੇ ਆ।
ਆਹੋ, ਚੱਲ ਵੇਖ ਲਓ ਪੁੱਛ ਕੇ।
ਚੱਲ ਸੰਦੀਪ ਨੂੰ ਵੀ ਲੈ ਜਾਣੀ ਨਾਲ ਹੀ। ਚੱਲ ਥੋੜਾ ਜਿਹਾ ਕੰਮ ਆ, ਉਹ ਮੈਂ ਕਰ ਲਾਂ ਤੇ ਫਿਰ ਜਾਂਦੇ ਆ।
ਆਹੋ, ਚਲੋ ਠੀਕ ਆ। ਮਾਸੀ ਜੀ, ਏਦਾਂ ਕਰੋ ਹਾਂ, ਕੰਮ ਰਹਿਣ ਹੀ ਦੋ। ਜੇ ਮੀਂਹ ਆ ਗਿਆ ਨਾ, ਫੇਰ ਅਸੀਂ ਘਰ ਦੇ ਘਰ ਹੀ ਬੈਠੇ ਰਹਿ ਜਾਣਾ, ਫੇਰ ਉਦਾਂ ਹੀ ਬੋਰ ਹੁੰਦੇ ਰਹਿਣਾ।
ਨਾ ਨਾ ਸਿੰਮੀ, ਸੰਦੀਪ ਕਿੱਥੇ ਇੰਨਾ ਕੰਮ ਕੱਲੀ ਕਰਦੀ ਰਹੂਗੀ, ਤੇ ਮੈਂ ਥੋੜਾ ਜਿਹਾ ਕਰਾ ਕੇ ਫੇਰ ਹੀ ਜਾਨੀ ਆ।
ਚਲੋ ਜੋ ਵੀ ਕਰਨਾ ਮਾਸੀ ਜੀ, ਫਿਰ ਕਰ ਲਓ ਛੇਤੀ।
ਚੱਲ ਚੱਲ ਜਾਂਦੇ ਆ, ਕੋਈ ਗੱਲ ਨਹੀਂ।
ਸਬਜ਼ੀ ਤਾਂ ਬਣਦੀ ਰਹਿਣੀ ਆਪੇ ਹੀ। ਹੁਣ ਨਾ ਇੱਥੇ ਪਾਣੀ ਬੜਾ ਖਿਲਰਿਆ, ਪੋਚਾ ਲਾ ਦਿੰਨੀ ਆ। ਲਾਈਟ ਜਦੋਂ ਚੱਲ ਜਾਂਦੀ ਨਾ, ਪਾਣੀ ਤੇ ਨਿਕਲਣਾ ਹੀ ਹੁੰਦਾ।
ਸੰਦੀਪ, ਕਿੰਨਾ ਕੁ ਕੰਮ ਰਹਿ ਗਿਆ ਆ?
ਹਾਂਜੀ। ਬਸ ਮੰਮੀ, ਸਬਜ਼ੀ ਬਣ ਚੱਲੀ ਆ ਤੇ ਫੁਲਕੇ ਲਾਉਣ ਵਾਲੇ ਰਹਿ ਗਏ ਆ।
ਤੇ ਉਹ ਸਿੰਮੀ ਕਹਿਣ ਡਈ ਆ ਵੀ ਮਾਸੀ ਆ ਜਾ ਹਾਂ, ਬਾਜ਼ਾਰੋਂ ਹੋ ਆਈਏ, ਘੁੰਮ ਫਿਰ ਆਈਏ। ਤੇ ਮੈਂ ਕਹਿੰਨੀ ਵੀ ਤੂੰ ਵੀ ਤਿਆਰ ਹੋ ਜਾ ਹਾਂ, ਤੇ ਪੋਚਾ ਲਾ ਲਿਆ ਸਾਰੇ?
ਪੋਚਾ ਤੇ ਲੱਗ ਗਿਆ, ਫਰਿੱਜ ਵਿੱਚੋਂ ਪਾਣੀ ਨਿਕਲੀ ਜਾਣ ਡਿਆ ਸੀਗਾ, ਇੰਨਾ ਕੁ ਰਹਿ ਗਿਆ। ਮੈਂ ਕਿਹਾ ਚੱਲ ਹੁਣ ਇੱਥੇ ਕਰ ਦੇਣੀ ਦੁਬਾਰਾ।
ਚੱਲਿਆ ਮੈਂ ਕਰ ਦਿੰਨੀ ਆ, ਤੇ ਜਾਂ ਤੂੰ ਤਿਆਰ ਹੋ ਜਾ, ਤੂੰ ਵੀ ਨਾਲ ਹੀ ਚੱਲ ਫਿਰ।
ਨਹੀਂ ਮੰਮੀ ਜੀ, ਤੁਸੀਂ ਦੋਨੋਂ ਹੋ, ਕੋਈ ਗੱਲ ਨਹੀਂ, ਮੇਰਾ ਦਿਲ ਨਹੀਂ ਕਰਨ ਡਿਆ ਅੱਜ।
ਕਿਉਂ ਨਹੀਂ ਦਿਲ ਕਰਨ ਡਿਆ? ਚੱਲ ਚੱਲ ਤੂੰ ਵੀ।
ਕੋਈ ਗੱਲ ਨਹੀਂ ਮੰਮੀ, ਤੁਸੀਂ ਆਓ ਨਾਲ ਘੁੰਮ ਫਿਰ ਆਓ। ਸਿੰਮੀ ਦੀਦੀ ਨੂੰ ਕਿੰਨੇ ਦਿਨ ਹੋ ਗਏ ਆਇਆਂ ਨੂੰ, ਉਹ ਵੀ ਆਂਦੇ ਨੇ ਚੱਲ ਘੁੰਮ ਫਿਰ ਆਉਣੇ ਆ। ਕੋਈ ਗੱਲ ਨਹੀਂ, ਤੁਸੀਂ ਦੋਨੋਂ ਚੱਲ ਜਾਓ।
ਚੱਲ ਚੱਲ ਤੂੰ ਵੀ ਨਾਲ, ਕੁਛ ਖਾ ਪੀ ਆਵਾਂਗੇ ਨਾਲੇ ਬਾਜ਼ਾਰੋਂ।
ਮੰਮੀ, ਤੁਸੀਂ ਦੋਨੋਂ ਹੋ ਆਓ, ਕੋਈ ਗੱਲ ਨਹੀਂ।
ਮੈਂ ਤੇ ਆਨੀ ਸੀ ਤੂੰ ਵੀ ਨਾਲ ਚੱਲ।
ਨਹੀਂ, ਮੇਰਾ ਦਿਲ ਨਹੀਂ ਕਰਦਾ ਪਿਆ।
ਮਾਸੀ ਜੀ, ਰਹਿਣ ਤੋਂ, ਜੇ ਭਾਬੀ ਨੇ ਨਹੀਂ ਜਾਣਾ ਤੇ ਆਪਾਂ ਦੋਵੇਂ ਹੀ ਹੋ ਆਉਂਦੇ ਆ। ਕੋਈ ਨਹੀਂ, ਭਾਬੀ ਲਈ ਕੁਝ ਲੈ ਆਵਾਂਗੇ ਘਰ ਹੀ।
ਨਹੀਂ ਨਹੀਂ, ਮੈਂ ਤੇ ਆਨੀ ਸੀ ਵੀ ਇਹ ਵੀ ਨਾਲ ਹੀ ਚੱਲੇ।
ਕੋਈ ਗੱਲ ਨਹੀਂ ਮੰਮੀ ਜੀ, ਫਿਰ ਕਿਤੇ ਚੱਲ ਜਾਂਗੇ। ਦੀਦੀ ਹਜੇ ਇੱਥੇ ਹੀ ਨੇ, ਅੱਜ ਹੋ ਆਓ ਤੁਸੀਂ ਦੋਨੋਂ।
ਚੱਲ ਠੀਕ ਆ।
ਹਾਂਜੀ।
ਚਲ ਆ ਜਾਓ ਫਿਰ ਮਾਸੀ ਜੀ।
ਚੱਲ ਆ ਜਾ ਫਟਾਫਟ।
ਮਾਸੀ ਜੀ, ਅਸੀਂ ਤੁਰ ਕੇ ਜੋ ਜਾਣਾ ਵਾ ਤੇ ਦੋ ਸਕੂਟੀਆਂ ਲੱਗੀਆਂ, ਮਾਸੜ ਵਾਲੀ ਵੀ ਤੇ ਵੀਰੇ ਵਾਲੀ ਵੀ। ਇਦਾਂ ਕਰਦੇ ਇੱਕ ਲੈ ਜਾਂਦੇ ਆ।
ਨਾ ਨਾ, ਤੈਨੂੰ ਸਕੂਟਰੀ ਚਲਾਉਣੀ ਆਉਂਦੀ ਆ?
ਹਾਂ ਮਾਸੀ, ਮੈਂ ਆਪਣੇ ਘਰ ਵੀ ਚਲਾ ਲੈਂਦੀ ਹੁੰਦੀ ਸੀ ਉੱਥੇ।
ਨਹੀਂ ਨਹੀਂ ਭੈਣੇ, ਰਹਿਣ ਦੇ, ਐਵੇਂ ਕਿਤੇ ਲੱਤ ਬਾਂਹ ਮੇਰੀ ਤੋੜੇਂਗੀ।
ਹਾਏ ਹਾਏ, ਨਹੀਂ, ਮੈਂ ਚਲਾ ਲੈਂਦੀ ਆ।
ਨਾ ਨਾ, ਮੀਂਹ ਦਾ ਮੌਸਮ ਆ, ਤਿਲਕਣ ਪਤਾ ਬਾਹਰ ਕਿੰਨੀ ਆ। ਵੀਹ ਰੁਪਏ ਉਹਨੇ ਲੈਣੇ ਆਟੋ ਵਾਲੇ ਨੇ, ਉਹ 'ਚ ਚੱਲ ਜਾਂਦੇ ਆਪਾਂ।
ਚਲੋ ਫਿਰ ਉੱਥੇ ਚੱਲ ਜਾਂਦੇ ਆ।
ਐਵੇਂ ਕਿਤੇ ਦੁਗਣੇ ਪਲਸਤਰ ਤੇ ਮੇਰੇ ਪੈਸੇ ਲਵਾਏਂਗੀ। ਆ ਜਾ ਤੂੰ, ਅਸੀਂ ਤੁਰ ਕੇ ਜਾਂਦੇ ਆ, ਉਹ ਉਥੋਂ ਆਟੋ ਮਿਲ ਜਾਣਾ ਆ।
ਚਲੋ ਠੀਕ ਆ ਫਿਰ।
ਮੈਂ ਕਿਹੜਾ ਵੇਖਿਆ ਤੈਨੂੰ ਚਲਾਉਂਦੀ ਨੂੰ।
ਮਾਸੀ ਵੇਖ ਲਓ, ਨਾ ਤੁਸੀਂ ਮੈਨੂੰ ਸਕੂਟੀ ਲਿਆਉਣ ਦਿੱਤੀ ਸੀ ਤੇ ਨਾ ਕੋਈ ਆਟੋ ਮਿਲਿਆ।
ਚੱਲ ਕੋਈ ਗੱਲ ਨਹੀਂ, ਆ ਤੇ ਬਾਜ਼ਾਰ ਹੀ ਤੁਰ ਕੇ ਸਗੋਂ ਚੰਗਾ ਹੁੰਦਾ ਜਾਣਾ, ਤੁਰਨਾ ਚੰਗਾ ਹੁੰਦਾ ਸਿਹਤ ਲਈ।
ਲੈ ਚ ਚੰਗਾ ਦੱਸ ਕਾਹਦਾ ਹੀ, ਥੱਕ ਗਏ ਕਿਤੇ, ਲੱਤਾਂ ਦੁਖਣ ਡੀਆਂ ਨੇ।
ਲੈ ਤੂੰ ਤੇ ਝੱਟ ਹੀ ਥੱਕ ਗਈ ਆ, ਅਸੀਂ ਤੇ ਤੁਰ ਕੇ ਚੱਲ ਜਾਂਦੇ ਆ ਜਾਂਦੇ ਆ। ਸੰਦੀਪ।
ਹਾਂਜੀ, ਆ ਗਈ।
ਇੰਨਾ ਤੋਰਿਆ ਨਾ ਮਾਸੀ ਤੁਸੀਂ ਮੈਨੂੰ ਅੱਜ।
ਥੱਕ ਗਈ ਆ ਤੂੰ?
ਹੋਰ ਇੰਨਾ ਤੁਰ ਤੁਰ ਕੇ। ਤੁਹਾਨੂੰ ਵੀ ਕਿਹਾ ਸੀ, ਤੁਸੀਂ ਮੰਨੇ ਹੀ ਨਹੀਂ।
ਲਓ ਪਾਣੀ। ਸ਼ਾਪਿੰਗ ਕਰਕੇ ਆਏ ਜੇ?
ਸੰਦੀਪ, ਆ ਤੇਰੇ ਲਈ ਸੂਟ ਲਿਆਂਦਾ, ਵੇਖ ਸੋਹਣਾ ਆ।
ਹਾਂ ਮੰਮੀ, ਸੂਟ ਤਾਂ ਸੋਹਣਾ ਵਾ, ਕਲਰ ਵੀ ਬਹੁਤ ਸੋਹਣਾ ਇਹਦਾ। ਤੁਸੀਂ ਆਪਣੇ ਲਈ ਨਹੀਂ ਲਿਆਂਦਾ?
ਨਹੀਂ ਨਹੀਂ, ਮੇਰੇ ਕੋਲ ਤਾਂ ਵਾਧੂ ਆ ਸੂਟ। ਮੈਨੂੰ ਨਾ ਸੋਹਣਾ ਲੱਗਾ ਸੀ ਤੇ ਮੈਂ ਕਿਹਾ ਚੱਲ ਸੰਦੀਪ ਲਈ ਲੈ ਜਾਨੀ ਆ।
ਅੱਛਾ, ਆਪਣੇ ਲਈ ਵੀ ਇੱਕ ਲੈ ਆਂਦੇ।
ਨਹੀਂ ਨਹੀਂ, ਕੋਈ ਨਹੀਂ।
ਚਲੋ ਕੋਈ ਗੱਲ ਨਹੀਂ, ਫੇਰ ਕਿਤੇ ਜਾਓਗੇ ਨਾ ਫੇਰ ਲੈ ਆਇਓ। ਇਹਨੂੰ ਮੈਂ ਅੰਦਰ ਰੱਖ ਰੱਖ ਲਾਂ ਇਹਨੂੰ।
ਰੱਖ ਲਾ। ਸੰਦੀਪ, ਰੋਟੀ ਬਣ ਗਈ ਆ?
ਹਾਂਜੀ, ਬਣ ਗਈ, ਲੈ ਕੇ ਆਉਣੀ ਬਸ।
ਅੱਛਾ ਅੱਛਾ।
ਮਾਸੀ ਜੀ, ਤੁਸੀਂ ਤੇ ਭਾਬੀ ਦਾ ਸੂਟ ਐਵੇਂ ਲੈ ਆਏ ਹੋ, ਉਹ ਕਿਹੜੀ ਨਾਲ ਗਈ ਸੀ?
ਤੇ ਫੇਰ ਕੀ ਆ ਸਿੰਮੀ, ਮੈਨੂੰ ਸੋਹਣਾ ਲੱਗਾ ਤੇ ਮੈਂ ਲੈ ਆਂਦਾ।
ਚਲੋ ਉਹ ਤੁਹਾਡੀ ਗੱਲ ਸਹੀ ਆ, ਤੁਸੀਂ ਮੌਕੇ ਤੇ ਇੰਨੇ ਪੈਸੇ ਖਰਚ ਲਏ, ਚਲ ਜਦੋਂ ਕਿਤੇ ਜਾਂਦੀ ਉਦੋਂ ਲਿਆ ਦਿੰਦੇ।
ਮੈਂ ਨਹੀਂ ਕਦੀ ਇਹ ਸੋਚਿਆ ਵੀ ਉਹ ਨਾਲ ਜਾਵੇ ਤੇ ਉਹਨੂੰ ਚੀਜ਼ ਲੈ ਕੇ ਦੇਣੀ। ਜਦੋਂ ਮੈਂ ਜਾਵਾਂ ਨਾ ਬਾਜ਼ਾਰ, ਮੈਂ ਉਹਦੇ ਵਾਸਤੇ ਕੋਈ ਨਾ ਕੋਈ ਚੀਜ਼ ਲੈ ਆਉਂਦੀ ਨਹੀਂ ਜਿਹੜੀ ਮੈਨੂੰ ਸੋਹਣੀ ਲੱਗੇ।
ਚਲੋ ਠੀਕ ਆ ਫਿਰ।
ਤੇਰਾ ਅਜੇ ਵਿਆਹ ਨਹੀਂ ਨਾ ਹੋਇਆ, ਜਦੋਂ ਤੇਰਾ ਵਿਆਹ ਹੋਏਗਾ ਨਾ, ਤੇਰੀ ਸੱਸ ਵੀ ਤੈਨੂੰ ਇੰਨਾ ਹੀ ਪਿਆਰ ਕਰੇਗੀ, ਫੇਰ ਤੈਨੂੰ ਪਤਾ ਲੱਗਣਾ। ਚੱਲ ਸਿੰਮੀ, ਮੈਂ ਵੇਖਾਂ ਸੰਦੀਪ ਕੀ ਕਰਨ ਡਈ ਆ, ਮੈਂ ਵੀ ਉਹਨਾਂ ਥੋੜਾ ਬਹੁਤਾ ਕੰਮ ਕਰਾਵਾਂ।
ਚਲੋ ਠੀਕ ਆ ਮਾਸੀ ਜੀ, ਤੁਸੀਂ ਵੇਖ ਲਓ ਤੇ ਮੈਂ ਵੀ ਘੜੀ ਰੈਸਟ ਕਰ ਲਾਂ, ਥੱਕ ਗਈ ਆ ਮੈਂ।
ਚੱਲ ਠੀਕ ਆ, ਕਰ ਲਾ ਫਿਰ।
ਨਹੀਂ, ਮਾਸੀ ਨੇ ਵੇਖਾਂ ਕਿੱਦਾਂ ਨੂੰਹ ਨੂੰ ਭੂਏ ਚੜਾਇਆ ਵਾ। ਜਦੋਂ ਉਹਨੇ ਸੂਟ ਮੰਗਿਆ ਹੀ ਨਹੀਂ, ਆਪਣੇ ਆਪ ਲਿਆ ਕੇ ਦੇਣ ਦੀ ਕੀ ਲੋੜ ਸੀ ਭਲਾ? ਉੱਤੋਂ ਆਉਂਦਿਆਂ ਰਸੋਈ 'ਚ ਲੱਗ ਗਈ ਵੀ ਜਦੋਂ ਉਹ ਕੰਮ ਕਰਨ ਡਈ ਐ, ਤੂੰ ਚੰਗੀ ਭਲੀ ਬਾਹਰੋਂ ਥੱਕੀ ਆਈ ਐ ਤੇ ਤੈਨੂੰ ਖਵਾਊਗੀ ਰੋਟੀ? ਤੂੰ ਚੁੱਪ ਕਰਕੇ ਬਹਿ ਕੇ ਖਾ, ਤੈਨੂੰ ਲੋੜ ਹੀ ਹੈ ਨਹੀਂ ਆਹ ਉਮਰ 'ਚ ਕੰਮ ਕਰਨ ਦੀ। ਜਾਣ ਜਾਣ ਕੇ ਉਹਨੂੰ ਸਿਰ ਚੜਾਉਣ ਵਾਲੀ ਗੱਲ। ਜਿੱਦਣ ਬਹੁਤੀ ਸਿਰ ਚੜ ਗਈ ਨਾ, ਪਤਾ ਤੇ ਮਾਸੀ ਤੈਨੂੰ ਉਦਣ ਲੱਗਣਾ ਜਦੋਂ ਸਿਰੋਂ ਪਾਣੀ ਲੰਘ ਗਿਆ। ਜਦੋਂ ਤੈਨੂੰ ਨਾ ਨਾ ਇਹਨੇ ਪੁੱਛਿਆ, ਫੇਰ ਵੇਖੇਂਗੀ ਤਾਂ ਠਾਂ। ਹੁਣ ਤੇ ਬੜੀ ਲੱਗੀ ਐ ਨਾ ਇਹਨੂੰ ਸੇਵਾ ਕਰ ਕਰਕੇ ਦੇਣ। ਲਿਆ ਤੇਰੇ ਨਾਲ ਮੈਂ ਆ ਵੀ ਕਰਾ ਦਾਂ, ਤੇਰੇ ਨਾਲ ਮੈਂ ਉਹ ਵੀ ਕਰਾ ਦਾਂ। ਕਰਾ ਕਰਾ, ਬਾਅਦ ਚੋਂ ਵੇਖੀ ਹਾਂ ਤੇਰੇ ਵਰਗੀਆਂ ਕਿੱਦਾਂ ਪਛਤਾਉਂਦੀਆਂ ਨੇ।
ਸੰਦੀਪ, ਕੀ ਕਰਨ ਡਈ ਆ?
ਹਾਂਜੀ। ਕੁਝ ਨਹੀਂ ਮੰਮੀ ਜੀ, ਮੈਂ ਨਾ ਭਾਂਡੇ ਲੱਗੀ ਸੀ ਮਾਂਜਣ।
ਨਹੀਂ, ਰਹਿਣ ਦੇ, ਮੈਂ ਆਪੇ ਮਾਂਜ ਲੈਣੀ। ਜਾ ਤੂੰ ਰੈਸਟ ਕਰ ਲੈ, ਕਿਦੋਂ ਦੀ ਕੰਮ ਲੱਗੀ ਆ।
ਕੋਈ ਗੱਲ ਨਹੀਂ, ਮੈਂ ਕਰ ਲੈਣੀ ਆ।
ਨਹੀਂ ਨਹੀਂ ਸੰਦੀਪ, ਜਾ ਤੂੰ ਰੈਸਟ ਕਰ, ਬਾਕੀ ਮੈਂ ਆਪੇ ਸਾਂਭ ਲੈਣੀ ਰਸੋਈ। ਜਾ ਤੂੰ।
ਚਲੋ ਠੀਕ। ਮੰਮੀ ਜੀ, ਮੇਰਾ ਨਾ ਮੰਮੀ ਨੇ ਆਉਣਾ ਸੀ ਅੱਜ।
ਅੱਛਾ ਅੱਛਾ, ਕੋਈ ਨਹੀਂ ਸੰਦੀਪ ਜੀ, ਸਦਕੇ ਆਉਣ, ਉਹਨਾਂ ਦਾ ਘਰ ਆ, ਜਦੋਂ ਮਰਜ਼ੀ ਆਉਣ।
ਹਾਂਜੀ।
ਕਦੋਂ ਆਉਣਾ ਆ?
ਘੰਟੇ ਕੁ ਤੱਕ ਆ ਜਾਣਾ ਉਹਨਾਂ ਨੇ।
ਅੱਛਾ ਅੱਛਾ, ਚੱਲ ਠੀਕ ਆ, ਕੋਈ ਗੱਲ ਨਹੀਂ। ਹੈ,
ਹਾਂਜੀ। ਆ ਜਾਓ ਮੰਮੀ ਜੀ। ਆ ਗਏ ਮੰਮੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਸੁਣਾਓ।
ਕੀ ਹਾਲ ਜੇ?
ਹਾਂ ਠੀਕ ਆ, ਤੁਸੀਂ ਸੁਣਾਓ?
ਠੀਕ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਤੂੰ ਕਦੋਂ ਦੀ ਆਈ ਆ?
ਮੈਨੂੰ ਹੋ ਗਏ ਥੋੜੇ ਦਿਨ।
ਅੱਛਾ।
ਚਲੋ ਮੰਮੀ, ਤੁਸੀਂ ਬੈਠੋ, ਮੈਂ ਨਾ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਸੰਦੀਪ, ਤੂੰ ਬਹਿ ਆਪਣੀ ਮੰਮੀ ਲਾਗੇ, ਮੈਂ ਪਾਣੀ ਲੈ ਕੇ ਆਉਣੀ ਆ।
ਨਹੀਂ ਨਹੀਂ ਮੰਮੀ ਜੀ, ਤੁਸੀਂ ਬੈਠੋ, ਪਾਣੀ ਮੈਂ ਲੈ ਆਉਣੀ ਆ, ਕੋਈ ਗੱਲ ਨਹੀਂ।
ਹੋਰ ਭੈਣ ਜੀ, ਘਰ ਪਰਿਵਾਰ ਸਭ ਠੀਕ ਠਾਕ ਆ?
ਹਾਂਜੀ ਹਾਂਜੀ, ਸਭ ਠੀਕ ਠਾਕ ਆ, ਤੁਸੀਂ ਸੁਣਾਓ ਆਪਣਾ?
ਹਾਂਜੀ ਹਾਂਜੀ, ਠੀਕ ਆ। ਤੇ ਤੁਸੀਂ ਇਕੱਲੇ ਹੀ ਆ ਗਏ, ਭਾਜੀ ਨੂੰ ਵੀ ਲੈ ਆਉਂਦੇ।
ਉਹ ਭਾਜੀ ਗਏ ਸੀ ਆਪਣੇ ਕੰਮ ਤੇ, ਤੇ ਮੈਂ ਕਿਹਾ ਚੱਲ ਮੈਂ ਹੋ ਆਉਣੀ ਆ ਮਾੜਾ ਜਿਹਾ ਕੁੜੀ ਕੋ ਜਾ ਕੇ।
ਅੱਛਾ, ਚੱਲ ਵਧੀਆ ਕੀਤਾ ਹੈਗੇ।
ਆਹੋ। ਹੋਰ ਸਿੰਮੀ, ਤੂੰ ਕਦੋਂ ਦੀ ਆਈ ਆ?
ਮੈਨੂੰ ਹੋ ਗਏ ਥੋੜੇ ਦਿਨ ਮਾਸੀ ਜੀ।
ਹੋਰ ਤੇਰੀ ਮੰਮੀ ਡੈਡੀ ਠੀਕ ਠਾਕ ਆ?
ਹਾਂ ਹਾਂ, ਵਧੀਆ, ਠੀਕ ਨੇ ਸਾਰੇ।
ਅੱਛਾ।
ਆ ਲਓ ਪਾਣੀ ਮੰਮੀ ਜੀ। ਚਲੋ ਮੰਮੀ ਜੀ, ਮੈਂ ਨਾ ਚਾਹ ਬਣਾ ਕੇ ਲਿਆਉਣੀ ਆ।
ਸੰਦੀਪ, ਬਹਿ ਤੂੰ ਮੰਮੀ ਲਾਗੇ, ਗੱਲਾਂ ਬਾਤਾਂ ਕਰ, ਚਾਹ ਮੈਂ ਬਣਾ ਕੇ ਲਿਆਉਣੀ ਆ।
ਕੋਈ ਗੱਲ ਨਹੀਂ ਮੰਮੀ ਜੀ।
ਨਹੀਂ ਨਹੀਂ, ਬਹਿ ਤੂੰ।
ਸਿੰਮੀ, ਆ ਜਾ ਤੂੰ ਵੀ।
ਹੋਰ ਸੰਦੀਪ, ਠੀਕ ਠਾਕ ਸਾਰੇ?
ਹਾਂਜੀ, ਸਾਰੇ ਠੀਕ ਠਾਕ ਆ।
ਅੱਛਾ, ਤੇਜਿੰਦਰ ਗਿਆ ਵਾ?
ਹਾਂਜੀ, ਕੰਪਨੀ ਦੇ ਕੰਮ ਨਾਲ ਨਾ ਚਲੀ ਗਏ ਆ।
ਅੱਛਾ।
ਤੇ ਤੁਸੀਂ ਡੈਡੀ ਜੀ ਨੂੰ ਵੀ ਨਾਲ ਲੈ ਆਉਣਾ ਸੀ।
ਡੈਡੀ ਤੇਰੇ ਵੀ ਗਏ ਸੀਗੇ ਨਾ ਆਪਣੇ ਕੰਮ ਤੇ, ਤੇ ਮੈਂ ਫਿਰ ਇਕੱਲੀ ਆ ਗਈ।
ਅੱਛਾ, ਚਲੋ ਵਧੀਆ ਕੀਤਾ ਤੁਸੀਂ ਆ ਗਏ ਤੇ।
ਆਹੋ, ਇੱਕ ਤੇ ਅੱਜ ਮੀਂਹ ਬੜਾ ਪੈਣ ਡਿਆ ਵਾ।
ਮੀਂਹ ਦਾ ਤਾਂ ਪਤਾ ਹੀ ਨਹੀਂ ਲੱਗਦਾ, ਕਦੀ ਆ ਜਾਂਦਾ ਕਦੀ ਹਟ ਜਾਂਦਾ।
ਆਹ ਆਹ ਮਹੀਨਾ ਹੈਗਾ ਭਾਦੋਂ ਦਾ, ਕਦੀ ਆ ਗਿਆ ਕਦੀ ਹਟ ਗਿਆ।
ਹਾਂਜੀ।
ਮਾਸੀ ਜੀ, ਤੁਸੀਂ ਮੈਨੂੰ ਉਹਨਾਂ ਲਾਗੋਂ ਆਵਾਜ਼ ਕਿਉਂ ਮਾਰ ਲਈ?
ਸਿੰਮੀ, ਮੈਂ ਆਵਾਜ਼ ਤਾਂ ਮਾਰੀ ਆ ਵੀ ਉਹ ਮਾਵਾਂ ਧੀਆਂ ਨਾ ਆਪਣੇ ਦੁੱਖ ਸੁੱਖ ਕੋਈ ਸੌ ਫੋਲਣਗੀਆਂ ਤੇ ਤੂੰ ਲਾਗੇ ਬੈਠੀ ਚੰਗੀ ਥੋੜੀ ਲੱਗਦੀ ਆ ਏਦਾਂ। ਤਾਂ ਮੈਂ ਤੈਨੂੰ ਆਵਾਜ਼ ਮਾਰੀ ਆ ਵੀ ਆ ਜਾ, ਮੇਰੇ ਨਾਲ ਥੋੜੀ ਬਹੁਤੀ ਹੈਲਪ ਕਰਵਾ ਦੇ।
ਨਹੀਂ ਚੱਲ ਉਹ ਤੇ ਗੱਲ ਠੀਕ ਆ ਤੁਹਾਡੀ, ਮੈਂ ਮੰਨ ਲੈਨੀ ਆ ਵੀ ਮੈਂ ਨਹੀਂ ਲਾਗੇ ਬੈਠੀ ਚੰਗੀ ਲੱਗਦੀ, ਤੇ ਤੁਸੀਂ ਕਾਹਨੂੰ ਚਾਹ ਬਣਾਉਣ ਆਏ ਹੋ? ਆਪੇ ਨੂੰਹ ਬਣਾ ਲੇਗੀ ਤੁਹਾਡੀ।
ਕਿਉਂ, ਉਹ ਕਿਉਂ ਬਣਾ ਲੂਗੀ? ਉਹਦੀ ਮੰਮੀ ਵੇਖ ਕਿੱਥੋਂ ਤੁਰ ਕੇ ਉਹਨੂੰ ਮਿਲਣ ਆਈ ਆ, ਤੇ ਉਹਨਾਂ ਨੇ ਆਪਸ ਵਿੱਚ ਗੱਲਾਂ ਬਾਤਾਂ ਨਹੀਂ ਕਰਨੀਆਂ ਮਾਵਾਂ ਧੀਆਂ ਨੇ? ਮੈਂ ਵਿੱਚ ਮੈਂ ਬਣਾ ਦਾਂਗੀ ਚਾਹ ਤੇ ਫਿਰ ਕੀ ਹੋ ਜਾਏਗਾ?
ਤੇ ਨਹੀਂ, ਚਾਹ ਬਣਾਉਂਦਿਆਂ ਕਿਤੇ ਕਿੰਨਾ ਕੁ ਟਾਈਮ ਲੱਗਦਾ ਵਾ? ਚਾਹ ਬਣਾਉਣ ਨੂੰ ਕਿਤੇ ਬੜਾ ਟਾਈਮ ਲੱਗ ਜਾਣਾ ਵਾ, ਝੱਟ ਚਾਹ ਬਣ ਜਾਂਦੀ ਹੈ ਤੇ ਫੇਰ ਆ ਕੇ ਭਾਬੀ ਜਿਹੜੀਆਂ ਮਰਜ਼ੀ ਗੱਲਾਂ ਕਰ ਲੈਂਦੀ।
ਨਹੀਂ ਨਹੀਂ, ਮੈਂ ਨਹੀਂ ਕਦੀ ਇਹ ਸੋਚਿਆ ਹੈਗਾ। ਚਾਹ ਤੇ ਮੈਂ ਹੀ ਬਣਾ ਕੇ ਦਊਂਗੀ। ਆ ਜਾ, ਮੇਰੇ ਨਾਲ ਹੈਲਪ ਕਰਵਾ ਥੋੜੀ ਬਹੁਤੀ। ਭੈਣ ਜੀ, ਮੈਂ ਤਾਂ ਕਹਿੰਦੀ ਸੀ ਰਹਿੰਦੇ ਰਾਤ ਤੁਸੀਂ।
ਭੈਣ ਜੀ, ਕੰਮ ਆ ਕੋਈ ਜ਼ਰੂਰੀ ਮੈਨੂੰ, ਤੇ ਫੇਰ ਕਿਤੇ ਆਉਂਗੀ ਨਾ, ਫੇਰ ਰਾਤ ਰਹੂੰਗੀ।
ਚਲੋ ਠੀਕ ਹੈ, ਚੰਗਾ।
ਰੁਕ ਜਾਂਦੇ ਮੰਮੀ, ਅੱਜ ਦਾ ਦਿਨ।
ਆਹੋ, ਅੱਜ ਤੇ ਮੈਂ ਏਦਾਂ ਹੀ ਕਾਹਲੀ ਕਾਹਲੀ ਆਈ, ਮੈਂ ਕਿਹਾ ਚੱਲ ਹੋ ਆਉਂਦੀ ਆ ਮਾੜਾ ਜਿਹਾ।
ਚੰਗਾ ਭੈਣ ਜੀ।
ਚਲੋ ਠੀਕ ਹੈ।
ਠੀਕ ਹੈ।
ਚੱਲ ਹਾਂ, ਠੀਕ ਆ।
ਸੰਦੀਪ, ਉੱਠੀ ਨਹੀਂ ਤੂੰ, ਕੀ ਗੱਲ?
ਹਾਂਜੀ। ਮੰਮੀ, ਸਿਰ ਬੜਾ ਦੁਖਣ ਦਾ ਮੇਰਾ।
ਸਿਰ ਦੁਖਣ ਡਿਆ? ਤੈਨੂੰ ਤਾਂ ਬੁਖਾਰ ਵੀ ਬੜਾ ਹੋਇਆ।
ਹੈਗੀ ਦਵਾਈ ਤੇ ਲਿਆ ਦਿਓ।
ਦਵਾਈ ਤੇ ਮੈਂ ਤੈਨੂੰ ਦਿੰਨੀ ਆ, ਕੁਛ ਖਾ ਲਾ ਪਹਿਲੇ ਤੇ ਫਿਰ ਦਵਾਈ ਖਾ, ਤੇ ਫਿਰ ਮੈਂ ਤੈਨੂੰ ਘੁੱਟ ਕੇ ਚਾਹ ਬਣਾ ਦਿੰਨੀ ਆ।
ਚਲੋ ਠੀਕ ਹੈ, ਤੇ ਮੈਂ ਨਾ ਫਿਰ ਦਵਾਈ ਖਾ ਕੇ ਥੋੜ੍ਹੀ ਜਿਹੀ ਰੈਸਟ ਕਰਕੇ ਤੇ ਫੇਰ ਕਰਦੀ ਨਹੀਂ ਸਾਰੇ ਕੰਮ।
ਨਹੀਂ ਨਹੀਂ, ਕੰਮ ਕੋਈ ਨਹੀਂ ਤੂੰ ਕਰਨਾ ਹੈਗਾ। ਤੂੰ ਲੰਮੇ ਪਈ ਰਹਿ, ਰੈਸਟ ਕਰ, ਮੈਂ ਆਪੇ ਸਾਰੇ ਕੰਮ ਕਰ ਲਾਂਗੀ ਸਿੰਮੀ ਨੂੰ ਲੈ ਕੇ ਨਾਲ।
ਨਹੀਂ ਮੰਮੀ, ਤੁਸੀਂ ਰਹਿਣ ਦਿਓ ਕੰਮ ਕਰਨ ਨੂੰ, ਕੋਈ ਨਹੀਂ ਮੈਂ ਕਰ ਦਾਂਗੀ ਬਾਅਦ ਚ।
ਨਹੀਂ ਨਹੀਂ, ਤੈਨੂੰ ਮੈਂ ਕਿਹਾ ਨਾ, ਤੂੰ ਨਹੀਂ ਕੋਈ ਕੰਮ ਕਰਨਾ, ਲੰਮੇ ਪੈ। ਮੈਂ ਤੈਨੂੰ ਲਿਆ ਕੇ ਦਿੰਨੀ ਆ ਪਹਿਲੇ ਕੁਛ ਖਾਣ ਨੂੰ ਤੇ ਫਿਰ ਦਵਾਈ।
ਠੀਕ ਆ। ਮੰਮੀ ਕਿੰਨੇ ਚੰਗੇ ਆ, ਮੇਰਾ ਕਿੰਨਾ ਧਿਆਨ ਰੱਖਦੇ ਆ, ਹਰ ਕੰਮ ਮੇਰੇ ਨਾਲ ਕਰਾਉਂਦੇ ਆ। ਮੇਰੀ ਸੱਸ ਬਹੁਤ ਚੰਗੀ ਆ।
ਸਿੰਮੀ, ਕੀ ਕਰਨ ਡਈ ਆ?
ਕੁਛ ਨਹੀਂ ਮਾਸੀ ਜੀ, ਸੈਰ ਜੀ ਕਰਨ ਡਈ ਸੀ।
ਮੈਂ ਕਹਿਣ ਡਈ ਤੈਨੂੰ ਵੀ ਸੰਦੀਪ ਨਾ ਥੋੜੀ ਜਿਹੀ ਬਿਮਾਰ ਹੋਈ ਆ, ਬੁਖਾਰ ਹੋਇਆ ਉਹਨੂੰ ਵਿਚਾਰੀ ਨੂੰ, ਤੇ ਮੈਂ ਕਿਹਾ ਮੇਰੇ ਨਾਲ ਕੰਮ ਕਰਵਾ ਦੇ ਅੱਜ।
ਕੰਮ ਮਾਸੀ ਜੀ ਮੈਂ ਤਾਂ ਕਦੇ ਕੀਤਾ ਨਹੀਂ, ਕੋਈ ਨਹੀਂ ਭਾਬੀ ਨੇ ਕਰ ਹੀ ਲੈਣਾ।
ਹਾਏ ਹਾਏ, ਉਹਨੇ ਕਿੱਥੋਂ ਕਰ ਲੈਣਾ ਵਿਚਾਰੀ ਨੇ, ਉਹਨੂੰ ਤਾਂ ਬੁਖਾਰ ਹੀ ਬੜਾ ਹੋਇਆ ਆ। ਤੇ ਮੈਂ ਉਹਨੂੰ ਕਿਹਾ ਵੀ ਤੂੰ ਰੈਸਟ ਹੀ ਕਰ, ਮੈਂ ਆਪੇ ਕਰ ਲਾਂਗੀ।
ਓਹੋ ਮਾਸੀ, ਕੋਈ ਨਹੀਂ ਉਹਨੂੰ ਬੁਖਾਰ ਹੋਇਆ, ਇਦਾਂ ਹੀ ਡਰਾਮੇ ਕਰਦੀ ਐ। ਉਹਨੇ ਆਪੇ ਉੱਠਣਾ ਨਾ ਜਦੋਂ, ਉਹਨੇ ਸਾਰਾ ਕੁਝ ਕਰ ਲੈਣਾ ਵਾ। ਤੁਸੀਂ ਐਵੇਂ ਉਹਨੂੰ ਇੰਨੀ ਭੂਏ ਨਾ ਚੜਾਓ, ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਸੀ।
ਸਿੰਮੀ, ਇਹ ਕੀ ਤੂੰ ਕਹਿਣ ਡਈ ਆ? ਉਹ ਨਾ ਕੋਈ ਵੀ natak ਨਹੀਂ ਕਰਦੀ, ਨਾ ਕੋਈ ਡਰਾਮੇ ਕਰਦੀ ਆ, ਠੀਕ ਆ? ਮੈਨੂੰ ਪਤਾ ਆ ਵੀ ਸੰਦੀਪ ਕਿੱਦਾਂ ਦੀ ਆ। ਉਹਨੂੰ ਬੁਖਾਰ ਹੋਇਆ ਤੇ ਕਹਿਣ ਡਈ ਆ।
ਇਹ ਮਾਸ ਮਾਸੀ ਜੀ, ਇਹ ਤੁਹਾਡਾ ਵਹਿਮ ਹੀ ਆ, ਤੁਹਾਨੂੰ ਇਹੋ ਗੱਲ ਦਾ ਤਾਂ ਭੁਲੇਖਾ ਵਾ। ਜਿੱਦਣ ਜ਼ਿਆਦਾ ਹੀ ਸਿਰ ਚੜ ਗਈ ਨਾ, ਵੇਖਿਓ ਫੇਰ ਤੁਹਾਨੂੰ ਪਤਾ ਲੱਗਣਾ ਜੇ।
ਜ਼ਿਆਦਾ
ਹੁਣ ਤੇ ਤੁਸੀਂ ਉਹਨੂੰ ਚਾ ਚਾ ਚ ਭੂਏ ਚਾੜੀ ਜਾਂਦੇ ਹੋ ਵੀ ਕੋਈ ਨਹੀਂ ਤੈਨੂੰ ਮੈਂ ਕਰ ਦਿੰਨੀ।
ਕਿਤੇ ਨਹੀਂ ਉਹ ਭੂਏ ਚੜਦੀ। ਦੱਸ, ਮੈਂ ਨਹੀਂ ਉਹਦੇ ਨਾਲ ਹੱਥ ਵੰਡਾਉਣਾ ਤੇ ਹੋਰ ਕਿੰਨੇ ਵੰਡਾਉਣਾ ਆ ਕੇ?
ਓਹੋ ਮਾਸੀ, ਹੁਣ ਤੇ ਤੇਰਾ ਜਿਹੜਾ ਟਾਈਮ ਆ ਨਾ, ਤੂੰ ਆਰਾਮ ਨਾਲ ਰੋਟੀ ਖਾਇਆ ਕਰ ਬਹਿ ਕੇ, ਤੂੰ ਲੱਗੀ ਰਹਿਨੀ ਉਹਦੇ ਨਾਲ ਆਪ ਹੀ।
ਕਿਉਂ ਲੱਗਣਾ ਕਿਉਂ ਨਹੀਂ? ਉਹ ਮੇਰੀ ਨੂੰਹ ਨਹੀਂ ਆ, ਮੇਰੀ ਧੀ ਆ। ਤੇ ਜੇ ਅੱਜ ਉਹ ਬਿਮਾਰ ਆ ਤੇ ਉਹਨੂੰ ਮੈਂ ਠਾਲ ਠਾਲ ਕੇ ਕੰਮ ਕਰਾਵਾਂਗੀ, ਤੇ ਕੱਲ ਨੂੰ ਵੀ ਤੇ ਉਹ ਮੇਰੇ ਨਾਲ ਇਦਾਂ ਹੀ ਕਰੇਗੀ ਨਾ। ਜੇ ਮੈਂ ਮੰਜੀ ਤੇ ਪਵਾਂਗੀ ਤੇ ਮੈਨੂੰ ਕਹੇਗੀ ਕੰਮ ਕਰ। ਜਿੱਦਾਂ ਦਾ ਕਰਾਂਗੇ ਨਾ, ਉਦਾਂ ਦਾ ਹੀ ਹੋਣਾ ਸਾਡੇ ਨਾਲ। ਇਸ ਕਰਕੇ ਮੈਂ ਇਦਾਂ ਦਾ ਕਦੀ ਵੀ ਨਹੀਂ ਕੁਛ ਕਰਦੀ ਵੀ ਜਿਹੜਾ ਮੇਰੇ ਨਾਲ ਵੀ ਇਦਾਂ ਹੋਵੇ।
ਮਾਸੀ, ਇਹ ਤੇਰਾ ਭੁਲੇਖਾ ਹੀ ਆ, ਨੋਹ ਨੂੰ ਕੋਈ ਧੀ ਨਹੀਂ ਹੁੰਦੀ, ਠੀਕ ਆ? ਨੋਹ ਉਹੀ ਹੁੰਦੀ ਨੋਹ ਹੀ। ਨਾਲੇ ਜਿਹੜੀ ਤੇਰੀ ਉਮਰ ਆ ਨਾ, ਕੋਈ ਆਪਣਾ ਬੀਮਾ ਬੂਮਾ ਕਰਾ ਟਾਈਮ ਨਾਲ।
ਇਹ ਜ਼ਰੂਰੀ ਨਹੀਂ ਹੁੰਦਾ ਕਿ ਬੀਮੇ ਹੀ ਕਰਵਾਵਾਂਗੇ ਤੇ ਫੇਰ ਹੀ ਸਾਨੂੰ ਪੈਸਾ ਹੀ ਕੰਮ ਆਏਗਾ। ਪੈਸਾ ਤੇ ਹੱਥਾਂ ਦੀ ਮੈਲ ਆ, ਉਹ ਤੇ ਅੱਜ ਹੈਗਾ ਆ ਤੇ ਕੱਲ ਨਹੀਂ ਹੈਗਾ। ਅਸਲੀ ਬੀਮੇ ਸਾਡੇ ਨੌ ਪੁੱਤ ਹੁੰਦੇ ਆ, ਜਿਨ੍ਹਾਂ ਨੂੰ ਆਪਣੀਆਂ ਧੀਆਂ ਬਣਾ ਕੇ ਰੱਖੋ, ਸਾਰੀ ਜ਼ਿੰਦਗੀ ਸਾਡੇ ਕੰਮ ਆਉਂਦੇ ਆ।
ਠੀਕ ਹੈ ਮਾਸੀ ਜੀ, ਮੈਂ ਤੇ ਗਲਤੀ ਸੋਚ ਬੈਠੀ ਸੀ ਵੀ ਇਦਾਂ ਨਹੀਂ ਹੁੰਦਾ, ਪਰ ਤੁਹਾਡੀ ਤੇ ਸੋਚ ਹੀ ਬੜੀ ਵਧੀਆ। ਚਲੋ ਕੋਈ ਨਹੀਂ, ਚਲੋ ਹੁਣ ਮੈਂ ਤੁਹਾਡੇ ਨਾਲ ਸਾਰਾ ਕੰਮ ਕਰਾਉਣੀ ਆ।
ਚੱਲ ਆ ਜਾ। ਚੱਲ ਠੀਕ ਹੈ, ਹੁਣ ਤੂੰ ਵੀ ਸਹੁਰੇ ਜਾ ਕੇ ਨਾ ਸੱਸ ਨੂੰ ਮਾਂ ਬਣਾ ਕੇ ਰੱਖੀ ਤੇ ਉਹਦਾ ਬੀਮਾ ਬਣ ਕੇ ਰਹਿਣਾ ਤੂੰ।
ਠੀਕ ਹੈ ਮਾਸੀ ਜੀ।